ਹਾਏ, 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 ਹਾਏ। ਪੁੱਤ, ਤੁਸੀਂ ਰਾਤ ਨੂੰ 1:30 ਵਜੇ ਹਮਲਾ ਕੀਤਾ, ਠੀਕ ਹੈ? ਰਾਤ ਨੂੰ ਤੂੰ ਮੇਰੇ ਗੋਲੀ ਮਰਵਾਤੀ ਮੰਮੀ, ਤੈਂ ਮੇਰੇ ਗੋਲੀ ਮਰਵਾਤੀ ਅੱਜ, ਤੈਂ ਮੇਰੇ ਗੋਲੀ ਮਰਵਾਤੀ। ਓ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਹਾਂ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਹਾਂ। ਹਾਏ, ਹਾਏ, ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਹਾਂ। ਗਲਤੀ ਗੋਲੀਆਂ ਮਾਰ ਗਿਆ ਸਾਡੇ ਘਰੇ ਆ ਕੇ। ਓਏ, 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 ਓਏ।
ਕੀ ਕਰੀ, ਛੱਡ। ਆ ਜਾ।
ਨਹੀਂ ਲਾਉਣੀ ਗੱਡੀ, ਮੈਂ ਨਹੀਂ ਲਾਉਣੀ, ਮੈਨੂੰ ਹਸਪਤਾਲ ਲੈ ਜਾਓ, ਮੇਰੇ ਗੋਲੀ ਵੱਜੀ।
ਕਿੱਥੇ ਵੱਜੀ? ਓਏ ਮਾਤਾ ਨੂੰ ਲੈ ਕੇ ਜਾ। ਓਏ ਗੱਡੀ ਲਿਆ ਫਿਰ।
ਮਾਮਲਾ ਜੀ, ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ, ਜਿਹੜੇ ਬਾਬਾ ਗੁਰਵਿੰਦਰ ਸਿੰਘ ਜੀ ਮੇਰੇ ਬ੍ਰਦਰ ਨੇ ਰੀਅਲ, ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਡੀਐਮਸੀ ਹਸਪੀਟਲ ਲੁਧਿਆਣੇ ਦੇ ਵਿੱਚ ਹੁਣ ਜਿਹੜਾ ਇਲਾਜ ਚੱਲ ਰਿਹਾ ਸੀਗਾ ਲਾਸਟ ਟਾਈਮ ਤੇ, ਕੱਲ੍ਹ ਹੀ ਹਲੇ ਛੁੱਟੀ ਮਿਲੀ ਸੀ। ਉਸ ਤੋਂ ਬਾਅਦ ਅੱਜ ਜਿਹੜਾ ਦੁਬਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸ ਆ, ਉਹ ਇਹਨਾਂ ਦੀ ਵਾਈਫ ਨੂੰ ਉਰੇ ਆਉਣ ਨਹੀਂ ਦਿੰਦੀ ਇਹਨਾਂ ਕੋਲ। ਤੇ ਐਵੇਂ ਕੋਈ ਮਾੜਾ ਮੋਟਾ ਉਹ ਚੱਲ ਰਿਹਾ ਸੀ, ਉਰੇ ਸੀ। ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ, ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ, ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ। ਡੀਐਮਸੀ ਚੋਂ ਦਵਾਈ ਲੈ ਕੇ ਸਿੱਧਾ ਉਹਨਾਂ ਮਾਮਾ ਜੀ ਕੋਲੇ ਗਏ। ਉਦੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ, ਉਹਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ। ਦੋ ਬੰਦੇ ਸੀ, ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਤੇ ਬਾਬਾ ਜੀ, ਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ। ਉਹਨਾਂ ਦੇ ਘਰੇ ਗਏ ਤਾਂ ਗੇਟ ਗੂਟ ਮਤਲਬ ਖੜਕਾਉਂਦੇ ਸੀ, ਉਹ ਅੰਦਰੋਂ ਹੀ ਲੱਗੇ ਬੋਲਣ ਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਪਿੱਛੋਂ ਕਿਸੇ ਹੋਰ ਕੋਠੀ ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ, ਮਤਲਬ ਪਹਿਲਾਂ ਹੀ ਤਿਆਰੀ 'ਚ ਬੈਠੇ ਸੀ। ਜਿਹੜਾ ਮੇਰਾ ਪ੍ਰਭਦੀਪ ਭਰਾ, ਮਤਲਬ ਉਹਦੇ ਸਿਰ 'ਚ ਡਾਂਗਾਂ ਰਾੜਾਂ ਰੂੜਾਂ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ। ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ। ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ। ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ। ਉਦੋਂ ਬਾਅਦ 'ਚ ਉਰੇ ਆ ਕੇ ਜਦ ਹਸਪੀਟਲ ਦੇ ਵਿੱਚ ਉਤਰੇ ਗੱਡੀ 'ਚੋਂ, ਜਿਹੜਾ ਰਮਨਜੋਤ ਆ ਬਾਬਾ ਜੀ ਦਾ ਸਾਲਾ, ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ। ਮਤਲਬ ਗੱਡੀ 'ਚੋਂ ਉਤਰ ਕੇ ਜਦ ਉਹਨਾਂ ਨੂੰ ਤੁਰਨ ਲੱਗੇ, ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ।
ਖੜੇ ਸੀਗੇ ਬਾਬਾ ਜੀ, ਮਤਲਬ ਗੱਡੀ 'ਚੋਂ ਉਤਰ ਕੇ ਲਿਆ ਕੇ ਦੂਰੋਂ ਮਾਰੀ। ਹੁਣ ਦੇਖਦੇ ਹਾਂ ਅੱਗੇ ਪੁਲਿਸ ਕਿਵੇਂ ਕੀ ਕਾਰਵਾਈ ਕਰਦੀ ਹੈ।
ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਹੈ ਜਿਹੜੀ ਗੁਰਜੀਤ ਕੌਰ ਨੇ ਕਿਹਾ।
ਦੋ ਜਾਣੇ ਸੀ, ਉਹਦਾ ਸੀਸੀਟੀਵੀ ਦੱਸ ਦੂਗੀ ਨਾ, ਸੀਸੀਟੀਵੀ ਫੁਟੇਜ ਲੈ ਲਓ ਉਹਨਾਂ ਦੇ ਘਰ ਦੀ, ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ। ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ, ਉਹਨਾਂ ਦੇ ਸਾਹਮਣੇ ਹੋਇਆ। ਉਰੇ ਰਾੜਾਂ ਨਾਲ ਵੀ ਕੁੱਟਿਆ। ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਉਹਨਾਂ ਨੂੰ ਵੀ ਪਤਾ ਹੋਣਾ, ਜਾਂ ਜਿਹੜਾ ਇੱਥੇ ਸੀਸੀਟੀਵੀ ਉਹ 'ਚ ਵੀ ਦੇਖ ਸਕਦਾ, ਸਾਰਾ ਕੁਝ ਸਾਹਮਣੇ ਆ ਜਾਣਾ।
ਉਹ ਤਾਂ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ, ਕਿ ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ।
ਮੇਰੇ ਕੋਲ ਇਲਜ਼ਾਮ ਤਾਂ ਇਲਜ਼ਾਮ।
ਹਾਂ, ਗੋਲਡੀ ਬਰਾੜ ਦਾ?
ਹਾਂਜੀ।
ਚਲੋ ਕੋਈ ਨਾ, ਉਹ ਪੁਲਿਸ ਵੈਰੀਫਾਈ ਕਰ ਲੂਗੀ ਜੇ ਕੋਈ ਹੋਇਆ ਇਦਾਂ ਦਾ ਕੋਈ ਗੱਲਬਾਤ।
ਤੇ ਵੈਪਨ ਤਾਂ ਨਹੀਂ ਯੂਜ਼ ਕਰਿਆ ਕੋਈ?
ਨਹੀਂ, ਨਹੀਂ, ਵੈਪਨ ਹੈ ਹੀ ਨਹੀਂ ਕੋਈ। ਇਹ ਤਾਂ ਗੱਲ, ਜੇ ਲੜਨ ਆਉਂਦੇ ਨਾਨੀ ਜੀ ਨੂੰ ਨਾਲ ਕਿਉਂ ਲੈ ਕੇ ਆਉਂਦੇ?
ਹਾਂਜੀ। ਚਲੋ ਮੇਰੇ ਥੋੜੀ ਮੂੰਹ ਤੇ ਸੱਟ ਆ ਬਾਈ ਜੀ। ਜੇ ਅਸੀਂ ਲੜਨ ਆਉਂਦੇ, ਅਸੀਂ, ਤੁਸੀਂ ਦੱਸੋ, ਅਸੀਂ ਨਾਨੀ ਨੂੰ ਨਾਲ ਲੈ ਕੇ ਆਉਂਦੇ? ਅਸੀਂ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਆਏ, ਅਸੀਂ ਤਾਂ ਗੱਲ ਕਰਨ ਆਏ ਆ। ਮੈਂ ਤਾਂ ਆਪ ਬਿਮਾਰ ਚੱਲਦਾ ਸੀ, ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐਂ ਕਰਿਆ, ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਤੇ ਤੁਸੀਂ ਮੈਨੂੰ ਦੱਸੋ, ਜੇ ਮੈਂ, ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਕਿ ਜੇ ਮੈਂ ਇਹ, ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ ਵੀ, ਜੇ ਮੈਂ ਲੜਨ ਆਉਂਦਾ, ਗੋਲਡੀ ਬਰਾੜ ਦੇ ਨਾਲ ਮੇਰਾ ਉਹ ਹੋਵੇ, ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ 10-15 ਜਾਣੇ, ਮੈਂ ਇਕੱਲਾ ਆਇਆ। ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ। ਉਦੋਂ ਬਾਅਦ ਚ ਮੇਰੀ ਸੱਸ ਆ ਜਿਹੜੀ ਇਹ, ਇਹਦਾ ਮੈਂ ਬਾਅਦ ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੇ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ, ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ 2 ਮਹੀਨੇ ਲੁਕੋਈ ਹੋਈ।
ਜਿਹੜੇ ਵੈਪਨ ਚਲਾਣੇ, ਹੋਰ ਜਿਹੜੇ ਧਮਕੀ, ਸਾਰੇ ਝੂਠ ਨੇ?
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜੀ ਇਹਨਾਂ ਨੂੰ। ਅਸੀਂ ਲੜਨ ਤੋਂ, ਯਾਰ ਵੀਰੇ, ਨਾਨੀ ਨੂੰ ਲੜਨ ਲੈ, ਤੁਸੀਂ ਆਪ ਸੋਚੋ, ਤੁਸੀਂ ਕਿਸੇ ਲੇਡੀਜ਼ ਨੂੰ ਨਾਲ ਲੈ ਕੇ ਜਾ ਰਹੇ ਹੋ, ਬਜ਼ੁਰਗ ਨੂੰ, ਲੜਨ ਆ ਰਹੇ।
ਕਿਹਦੇ ਨਾਨੀ ਸੀ, ਕੌਣ ਕੌਣ ਸੀ?
ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ, ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਲੜ, ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ ਉਹ।
ਕੁੜੀ ਦੀ ਨਾਨੀ।
ਕੁੜੀ ਦੀ ਨਾਨੀ ਸੀ। ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਕਰਨਗੇ, ਠੀਕ ਆ। ਤੇ ਚਲੋ ਇਹਨਾਂ ਨੇ ਜੋ ਕਰਨਾ ਸੀ ਘਰੇ ਆਇਆਂ ਨਾਲ ਸਾਡੇ ਨਾਲ ਕਰਤਾ। ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੋਂ ਕਰਾ ਲੈਣਗੇ, ਜਾਂ ਕੋਈ ਨਹੀਂ, ਭਰੋਸੇ 'ਚ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ।
ਖੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਜੀ।
ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ, ਇਹਨੇ ਕੁੜੀ ਕੁੱਟਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ। ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ, ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਫੇਰ ਲੈ ਜਾਂਦੇ ਸੀਗੇ। ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1:30 ਵਜੇ, ਉਦੋਂ ਵੀ ਦਰਵਾਜ਼ੇ ਦਰਵੂਜੇ ਭੰਨ ਗਿਆ, ਮਾਰਨ ਮੂਰਨ ਲੱਗਿਆ। ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ। ਅੱਗੇ ਅਗਲੇ ਦੋ ਚਾਰ ਵੱਜੀਆਂ ਜੋ ਵੀ, ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀਗੀ ਪਹਿਲਾਂ ਹੀ 112 'ਤੇ, ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ। ਇਸ ਵਾਰੀ ਇਹ ਘਰੇ ਆ ਕੇ, ਮੈਂ ਥੋੜ੍ਹਾ ਜਿਹਾ ਬਾਹਰ ਸੀਗਾ, ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ, ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ। ਜਦ ਨੂੰ ਮੈਂ ਸਾਹਮਣੇ ਆਇਆ, ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ, ਇਹ ਗੋਲੀਆਂ ਮਾਰਦਾ ਘਰੋਂ ਭੱਜ ਲਿਆ। ਗਵਾਂਢੀ ਉੱਥੇ ਸਾਰੇ ਗਵਾਹ ਨੇ, ਗੱਡੀ 'ਚੋਂ ਗੋਲੀਆਂ ਮਾਰਦਾ ਹੀ ਗਿਆ। ਮੇਰੇ 'ਤੇ ਵੀ ਗੋਲੀਆਂ ਚਲਾਈਆਂ ਨੇ ਇਹਨੇ, ਮਾਤਾ ਦੇ ਵੀ ਪੱਟ 'ਚ ਲੱਗੀ ਆ, ਮੇਰੇ 'ਤੇ ਵੀ ਗੋਲੀਆਂ ਚਲਾਈਆਂ ਨੇ। ਇੱਕ ਹੋਰ ਮੁੰਡੇ ਦੇ ਲੱਤ 'ਚ ਗੋਲੀ ਲੱਗੀ।
ਕੀ ਮੰਗ ਕਰਦੇ ਹੋ?
ਇਹ ਆਪਣੀ ਸਿਫਾਰਸ਼ਾਂ ਸਫੂਰਸ਼ਾਂ ਪਵਾ ਕੇ ਪਿਛਲੀ ਵਾਰੀ ਵੀ ਹਰੇਕ ਵਾਰੀ ਪੁਲਿਸ ਨੂੰ ਦੱਬ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਆਪਣੀ ਕੁੜੀ ਦਾ ਖਹਿੜਾ ਛਡਾਉਣਾ ਇਹਦੇ ਤੋਂ। ਇਹਨੇ ਘਰ ਤੇ ਆ ਕੇ ਦੋ ਵਾਰ ਸਾਡੇ 'ਤੇ ਹਮਲਾ ਕਰਿਆ, ਇਸ ਵਾਰੀ ਵੀ ਗੋਲੀਆਂ ਚਲਾਈਆਂ।
ਕੀ ਮਾਮਲਾ ਕੀ ਹੈ ਜੀ?
ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ, ਬੱਲੇ ਆਉਂਦੇ ਹਾਂ ਅਸੀਂ ਫੇਰ ਤੋਰ ਦਿੰਦੇ। ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ 1:30 ਵਜੇ ਆਇਆ। ਅਸੀਂ ਪੁਲਿਸ ਦੇ ਘਰ 112 ਤੇ ਮੈਂ ਉਦੋਂ ਵੀ ਕਾਲ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀਗੀ। ਇਹ ਤਿੰਨ ਜਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਬੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਆ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂਗਾ। ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ ਜੀ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ, ਵੀ ਤੇਰੇ ਮਾਂ ਬਾਪਾ ਨੂੰ ਮੈਂ ਮਾਰ ਦੂੰ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਹੈ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਆ।
ਅੱਜ ਕਿੰਨੇ ਵਜੇ ਆਏ ਸੀ? ਕੀ ਮਾਮਲਾ ਹੋਇਆ?
ਇਹ 3:15 ਵਜੇ ਮੇਰੇ ਘਰੇ ਆਇਆ। ਮੈਂ ਪੁਲਿਸ ਨੂੰ ਵੀ ਫੋਨ ਕੀਤਾ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਦੂੰ। ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ। ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ ਵੀ ਵੀਰੇ ਮੈਂ ਨਹੀਂ ਆਪਣੀ ਕੁੜੀ ਤੋਰਨੀ ਹੈਗੀ, ਵੀ ਆਹ ਕੁਛ ਕਰਦਾ। ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਵਾਂ। ਜਦ ਮੈਂ ਦਰਵਾਜ਼ਾ ਦਿਖਾਉਣ ਨੂੰ ਕਿਹਾ ਵੀ ਆ ਜਾ, ਦੋ ਗੇਟ ਤੇ ਮੇਰੇ, ਜਦ ਮੈਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ, ਜਦ ਇਹਨੇ ਰਿਵਾਲਵਰ ਨਾਲ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਕਹਿੰਦਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਪਤਾ ਹੀ ਨਹੀਂ ਕਿੰਨੀਆਂ ਚਲਾਈਆਂ, ਦੋ ਰਿਵਾਲਵਰ ਸੀਗੇ। ਮੈਨੂੰ ਨਹੀਂ ਪਤਾ, ਮੇਰੇ ਪੱਟ 'ਚ ਗੋਲੀ ਵੱਜੀ ਆ, ਪਿੱਛੇ ਲੱਤ 'ਚ ਗੋਲੀ ਵੱਜ ਕੇ ਮੂਹਰੇ ਨਿਕਲ ਗਈ।
ਕਿੱਥੇ ਵੱਜੀ ਤੁਹਾਡੇ ਗੋਲੀ? ਪਹਿਲਾਂ ਕੋਈ ਤੁਸੀਂ ਕੰਪਲੇਂਟ ਕੀਤੀ ਸੀ ਇਹਦੇ ਖਿਲਾਫ?
ਪਹਿਲਾਂ ਵੀ 112 ਤੇ ਕੰਪਲੇਂਟ ਕੀਤੀ ਸੀਗੀ। ਜਿੱਦਣ ਰਾਤ ਨੂੰ ਇਹਨੇ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਦਰਵਾਜ਼ੇ ਤੋੜੇ ਪਏ ਨੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ।
ਜੀਤ ਕੌਰ ਨੇ, ਮਾਤਾ ਗੁਜਰੀ ਕਾਲੋਨੀ 'ਚ ਰਹਿੰਦੇ ਨੇ। ਉਹਨਾਂ ਦੀ ਜਿਵੇਂ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਗਰੂਰ ਤੋਂ। ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ। ਇਹਨਾਂ ਦਾ ਕੋਈ ਆਪਸ 'ਚ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਹੈ। ਅੱਜ ਇਹ ਮੇਰੇ ਖਿਆਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਸੀਗੀਆਂ ਤੇ ਗੁਰਵਿੰਦਰ ਸਿੰਘ ਹੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ। ਇਹਨਾਂ ਦੀ ਕੀ ਗੱਲ ਚੱਲ ਰਹੀ ਸੀ, ਸਾਨੂੰ ਨਹੀਂ ਪਤਾ। ਇਹਨਾਂ ਦੀ ਪਹਿਲਾਂ ਉੱਥੇ ਆਪਸ 'ਚ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ। ਉਸ ਤੋਂ ਬਾਅਦ ਆਫਟਰ that ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਹੈ, ਉਦੋਂ ਇਹਨਾਂ ਦੀ ਲੜਾਈ ਹੋਈ ਹੈ। ਸਾਨੂੰ ਇਹ ਤਕਰੀਬਨ ਕੁਛ 3:30, 4 ਕੁ ਵਜੇ ਦੀ ਗੱਲ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ, ਅਸੀਂ ਹਸਪੀਟਲ ਆਏ ਹਾਂ। ਜਿਹੜੇ ਗੁਰਵਿੰਦਰ ਸਿੰਘ ਹੋਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ, ਉਹ ਤਾਂ ਦਾਖਲ ਨੇ ਉਰੇ, ਤੇ ਜਿਹੜੀ ਗੁਰਜੀਤ ਕੌਰ ਹੋਣੀ ਨੇ, ਉਹਨਾਂ ਦੇ ਜਿਵੇਂ ਥਾਏ 'ਚ, ਪੱਟ 'ਚ ਉਹਨਾਂ ਦੇ ਗੋਲੀ ਲੱਗੀ ਹੈ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਤੇ ਅਸੀਂ ਇੱਕ ਟੀਮ ਚੰਡੀਗੜ੍ਹ ਭੇਜੀ ਹੈ, ਇਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਕਾਰਵਾਈ ਕਰ ਰਹੇ ਹਾਂ।
ਤੇ ਬੀਬੀ ਗੁਰਜੀਤ ਕੌਰ ਕਹਿੰਦੇ ਨੇ, ਸਾਡੇ ਨਾਲ ਗੱਲਬਾਤ ਹੋਈ ਸੀ, ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬਾਬਾ ਉਹਨਾਂ ਦਾ ਜਮਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ, ਗੋਲਡੀ ਬਰਾੜ ਦੀਆਂ ਧਮਕੀਆਂ ਵੀ ਦਿੰਦਾ ਸੀ, ਪੁਲਿਸ ਨੂੰ ਸੁਚੇਤ ਵੀ ਕਰਿਆ, ਉਹ ਇਦਾਂ ਕਹਿੰਦੇ ਨੇ।
ਦੇਖੋ ਜੀ, ਹਲੇ ਸਾਡੀ ਗੁਰਜੀਤ ਕੌਰ ਉਹਨਾਂ ਦੇ ਕੋਈ ਉਰੇ ਹੈ ਨਹੀਂ, ਨਾ ਉਹਨਾਂ ਦੇ ਨਾਲ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਾਰਵਾਈ ਉਹ ਹੋਊਗੀ। ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈਗਾ। ਬੇਸਿਕਲੀ ਅਸੀਂ ਤਾਂ ਜਿਹੜੇ ਇੱਥੋਂ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਕਿ ਜਿਹੜੀ ਇੱਕ ਪਾਰਟੀ ਦਾਖਲ ਹੈ, ਉਹਨਾਂ ਨਾਲ ਸਾਡੀ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਊਗੀ ਹੋਊਗੀ ਉਹਨਾਂ 'ਤੇ।
ਤੇ ਵਾਈਪਨ ਕਿਹਨਾਂ ਵੱਲੋਂ ਯੂਜ਼ ਕਰਿਆ ਗਿਆ?
ਦੇਖੋ ਜੀ, ਗੁਰਜੀ ਹਲੇ ਤੱਕ ਇੰਨੀ ਇਨਫੋਰਮੇਸ਼ਨ ਹੀ ਹੈ ਕਿ ਉਹਨਾਂ ਦੇ ਗੋਲੀ ਲੱਗੀ ਹੈ, ਕਿਹਨੇ ਚਲਾਈ ਹੈ, ਕਿਵੇਂ ਚੱਲੀ ਹੈ, ਇਹ ਹਲੇ ਕੁਛ।